ਦੇਖ ਰਹੇ ਹੋ Malout Daily News, ਮੈਂ ਤੁਹਾਡਾ ਪਵਨ ਨੰਬਰਦਾਰ। ਅੱਜ ਇੱਕ ਮੁੱਦਾ ਬੜਾ ਭਖਿਆ ਹੋਇਆ, ਜਿਹੜਾ ਉਸ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ, ਜੋ ਪਟਿਆਲਾ ਦੇ ਵਿੱਚ ਕਰਨਲ ਸਾਹਿਬ ਸੀਗੇ, ਬਾਠ ਸਾਹਿਬ, ਜਿਨ੍ਹਾਂ ਤੇ ਬੀਤੇ ਦਿਨੀਂ ਪੁਲਿਸ ਵੱਲੋਂ ਜਿਹੜਾ ਤਸ਼ੱਦਦ ਕੀਤਾ ਗਿਆ, ਕੁੱਟਮਾਰ ਕੀਤੀ ਗਈ, ਉਹਨਾਂ ਦੇ ਬਾਬਤ ਅੱਜ ਅਸੀਂ ਸਾਬਕਾ ਫਰੰਟ ਅਫਸਰ ਹਰਪ੍ਰੀਤ ਸਿੰਘ, ਜੋ ਰੱਖਿਆ ਮੰਤਰਾਲੇ ਹਵਾਈ ਸੈਨਾ ਨਵੀਂ ਦਿੱਲੀ ਵੱਲੋਂ ਰਿਟਾਇਰ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਪਵਨ ਜੀ, ਤੁਹਾਨੂੰ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਰਪ੍ਰੀਤ ਸਰ, ਜੇ ਗੱਲ ਕਰੀਏ ਬੀਤੇ ਦਿਨੀਂ ਕਰਨਲ ਸਾਹਿਬ ਤੇ ਪਟਿਆਲਾ ਦੇ ਵਿੱਚ ਜਿਹੜੀ ਪੁਲਿਸ ਵੱਲੋਂ ਕੁੱਟਮਾਰ ਕੀਤੀ ਗਈ ਹੈ, ਬੜਾ ਤਸ਼ੱਦਦ ਕੀਤਾ ਗਿਆ ਹੈ, ਮਸਲਾ ਬੜਾ ਭਖਿਆ ਹੋਇਆ ਹੈ, ਤੇ ਜਿਹੜੀ ਪੁਲਿਸ ਦੀ ਇਸ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਪਵਨ ਜੀ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦੀ ਹਾਂ ਵੀ ਤੁਸੀਂ ਅੱਜ ਵੀ ਸਮਾਂ ਕੱਢਿਆ ਤੇ ਪਹਿਲਾਂ ਵੀ ਹਮੇਸ਼ਾ ਹੀ ਜਦੋਂ ਕੋਈ ਸਾਬਕਾ ਫੌਜੀਆਂ ਤੇ ਬਿਪਤਾ ਪੈਂਦੀ ਜਾਂ ਫੌਜ ਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਹੁੰਦੀ ਤਾਂ ਸਾਡੀ ਗੱਲ ਲੋਕਾਂ ਦੀ ਆਵਾਜ਼ ਤੱਕ, ਲੋਕਾਂ ਤੱਕ ਆਵਾਜ਼ ਲੈ ਕੇ ਜਾਣਾ, ਸਾਡੀ ਆਵਾਜ਼ ਸਰਕਾਰਾਂ ਤੱਕ ਲੈ ਕੇ ਜਾਣਾ, ਉਹਦੇ ਲਈ ਤੁਸੀਂ ਸਮਾਂ ਕੱਢਦੇ ਹੋ ਤੇ ਬਹੁਤ ਪਹਿਲ ਕਰਦੇ ਹੋ। ਉਹਦੇ ਲਈ ਅਸੀਂ ਤੁਹਾਡੇ ਤੇ ਤੁਹਾਡੇ ਚੈਨਲ ਦੇ ਬਹੁਤ ਧੰਨਵਾਦੀ ਹਾਂ। ਦੂਜੀ ਜਿਹੜੀ ਤੁਸੀਂ ਅੱਜ ਗੱਲ ਕੀਤੀ ਹੈ ਕਿ ਕਰਨਲ ਬਾਠ ਸਾਹਿਬ ਤੇ ਜੋ ਪਟਿਆਲਾ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਤਸ਼ੱਦਦ ਕੀਤਾ ਗਿਆ ਹੈ, ਪਹਿਲਾਂ ਤਾਂ ਮੈਂ ਇਸ ਦੀ ਘੋਰ ਨਿੰਦਾ ਕਰਦਾ, ਕਿਉਂਕਿ ਇਸ ਘਟਨਾ ਦੀ ਜਿੰਨੀ ਨਿੰਦਾ ਕੀਤੀ ਜਾਵੇ ਉਨੀ ਥੋੜ੍ਹੀ ਹੈ। ਪੰਜਾਬ ਪੁਲਿਸ ਖੁਦ ਇੱਕ ਵਰਦੀ ਵਾਲੀ ਪੁਲਿਸ ਹੈ ਤੇ ਇੱਕ ਦੂਜੇ ਵਰਦੀ ਵਾਲੇ ਬੰਦੇ ਤੇ ਇਸ ਤਰ੍ਹਾਂ ਦਾ ਕੰਮ ਕਰਨਾ, ਇਹ ਕਿਸੇ ਵੀ ਤਰ੍ਹਾਂ ਨਾਲ ਸ਼ੋਭਾ ਨਹੀਂ ਦਿੰਦਾ। ਦੂਜੀ ਸਾਰਿਆਂ ਤੋਂ ਨਿੰਦਣਯੋਗ ਗੱਲ ਇਸ ਦੇ ਵਿੱਚ ਇਹ ਹੈ ਵੀ ਪੰਜਾਬ ਪੁਲਿਸ ਵੱਲੋਂ ਬੜੇ ਘਿਨਾਉਣਾ ਇਲਜ਼ਾਮ ਲਾਇਆ ਜਾ ਰਿਹਾ ਹੈ ਵੀ ਸ਼ਰਾਬ ਪੀਤੀ ਹੋਈ ਸੀ, ਜਦੋਂ ਕਿ ਪੰਜਾਬ ਪੁਲਿਸ ਦੇ ਮੁਲਾਜ਼ਮ ਖੁਦ ਸ਼ਰਾਬ ਦੇ ਵਿੱਚ ਨਸ਼ੇ ਵਿੱਚ ਸਨ। ਉਹਨਾਂ ਦਾ ਮੈਡੀਕਲ ਨਹੀਂ ਹੋਇਆ ਮੌਕੇ ਤੇ, ਹੁਣ ਉਹਨਾਂ ਦਾ ਮੈਡੀਕਲ ਦਾ ਕੋਈ ਫਾਇਦਾ ਨਹੀਂ। ਫਿਰ ਵੇਖੋ, ਹੁਣ ਜੋ FIR Punjab police ਨੇ ਕੀਤੀ ਵੀ ਹੈ ਅਖੀਰ ਦੇ ਵਿੱਚ, ਉਹ ਅਨਨੋਨ ਤੇ ਕੀਤੀ ਹੈ, ਜੋ ਕਿ ਉਸ ਤੋਂ ਵੀ ਨਿੰਦਣਯੋਗ ਗੱਲ ਹੈ। ਜਦੋਂ ਕਿ ਖੁਦ ਘਟਨਾ ਦੇ ਵਿੱਚ ਜਿਹੜੇ ਮੁਲਾਜ਼ਮ ਸ਼ਿਰਕਤ ਸਨ ਉਸ ਟਾਈਮ, ਉਹਨਾਂ ਦਾ ਆਇਡੈਂਟੀਫਾਈ ਹੋ ਚੁੱਕੇ ਨੇ। ਉਹਨਾਂ ਮੁਲਾਜ਼ਮਾਂ ਨੂੰ ਤੁਰੰਤ ਹਿਰਾਸਤ ਵਿੱਚ ਲਿਆ ਜਾਣਾ ਚਾਹੀਦਾ ਸੀ, ਉਹਨਾਂ ਮੁਲਾਜ਼ਮਾਂ ਤੇ ਤੁਰੰਤ ਕਾਰਵਾਈ ਕਰਨੀ ਚਾਹੀਦੀ ਸੀ, ਪਰ ਉਹਨਾਂ ਮੁਲਾਜ਼ਮਾਂ ਤੇ ਕਾਰਵਾਈ ਕਰਨ ਤੇ ਅਨਨੋਨ ਤੇ FIR ਕਰਤੀ ਹੈ। ਹੁਣ ਜੇ ਉਸ ਦਾ ਪਰਿਵਾਰ ਵੀ, ਕਰਨਲ ਬਾਠ ਸਾਹਿਬ ਦਾ ਪਰਿਵਾਰ ਜੇ ਕੋਈ ਇਸ ਮੁੱਦੇ ਨੂੰ ਉਠਾ ਰਿਹਾ ਤਾਂ ਉਹਨਾਂ ਨੂੰ ਵੀ ਹਰਾਸ ਕੀਤਾ ਜਾ ਰਿਹਾ ਵੀ ਤੁਸੀਂ ਰਾਜ਼ੀਨਾਮਾ ਕਰ ਲਓ।
ਹਰਪ੍ਰੀਤ ਜੀ, ਜੇ ਗੱਲ ਕਰੀਏ ਜਿੱਥੇ ਪੁਲਿਸ ਨੇ ਕੁੱਟਮਾਰ ਕੀਤੀ, ਤਸ਼ੱਦਦ ਕੀਤਾ, ਤੇ ਉੱਥੋਂ ਦੇ SSP Nanak Chand ਜੀ ਜਾਂ ਉੱਥੋਂ ਦੇ DSP ਦੀ ਗੱਲ ਕਰੀਏ, ਪਰਿਵਾਰ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਤੁਸੀਂ ਇਹਨਾਂ ਨਾਲ ਰਾਜੀਨਾਮਾ ਕਰੋ। ਤੇ ਤੁਸੀਂ ਦੇਖੋ ਜੀ, ਜੇ ਕਰਨਲ ਸਾਹਿਬ ਤੇ ਇਹ ਹਮਲਾ ਹੋ ਸਕਦਾ ਤੇ ਆਮ ਬੰਦਾ ਕਿੱਥੇ ਸੁਰੱਖਿਅਤ ਹੈ? ਜੇ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ, 13 ਤਰੀਕ ਦੀ ਘਟਨਾ ਹੈਗੀ ਆ। CM ਸਾਹਿਬ ਭਗਵੰਤ ਮਾਨ ਸਾਹਿਬ ਜੀ ਦੀ ਗੱਲ ਕਰੀਏ, ਥੋੜ੍ਹੀ ਜਿਹੀ ਵੀ ਕੋਈ ਗੱਲ ਹੋ ਜਾਏ ਤੇ ਨਾਲ ਦੀ ਨਾਲ ਟਵੀਟ ਆ ਜਾਂਦਾ। ਐਡਾ ਵੱਡਾ ਮੁੱਦਾ ਜਿਹੜਾ ਸੈਂਟਰ ਤੱਕ ਪਹੁੰਚ ਗਈ ਗੱਲ ਇਹ, ਤੇ ਉਹਨਾਂ ਵੱਲੋਂ ਹਜੇ ਤੱਕ ਕੋਈ ਟਵੀਟ ਜਾਂ ਕੋਈ ਇਸ ਗੱਲ ਦੀ ਉਹ ਨਹੀਂ ਕੀਤੀ ਗਈ ਵੀ ਅਸੀਂ ਕੋਈ ਕਾਰਵਾਈ ਕਰਾਂਗੇ। ਲੱਗਦਾ ਵੀ ਪੁਲਿਸ ਇਹਨਾਂ ਜਿਹੜੇ ਕਰਮਚਾਰੀਆਂ ਨੇ, ਜਿਨ੍ਹਾਂ ਨੇ ਬਾਠ ਸਾਹਿਬ ਕਰਨਲ ਤੇ ਕੁੱਟਮਾਰ ਕੀਤੀ ਹੈ, ਦੋਸ਼ ਲੱਗੇ ਆ, ਹਾਲਾਂਕਿ ਨਾਨਕ ਚੰਦ ਜੀ ਕਹਿੰਦੇ ਆ ਵੀ ਅਸੀਂ ਇਹਨਾਂ ਨੂੰ ਸਸਪੈਂਡ ਕਰਤਾ। ਹਾਲਾਂਕਿ ਜੇ ਸਸਪੈਂਡ ਕਰਤਾ ਤੇ ਉਹਨਾਂ ਦੇ ਨਾਂ ਜਨਤਕ ਨਹੀਂ ਕੀਤੇ ਗਏ। ਇਹ ਮਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਪੰਜਾਬ ਪੁਲਿਸ ਵੱਲੋਂ, ਐਸਐਸਪੀ ਸਾਹਿਬ ਵੱਲੋਂ ਸਿਰਫ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਹਾਲਾਂਕਿ ਹੁਣ ਇਹ ਮਾਮਲਾ ਜਿਹੜੇ ਪਟਿਆਲਾ ਰੇਂਜ ਦੇ ਜੀਓਸੀ ਨੇ, ਆਰਮੀ ਦੇ ਉਸ ਰੇਂਜ ਦੇ ਇੱਕ ਜੀਓਸੀ ਹੁੰਦੇ ਜਨਰਲ ਸਾਹਿਬ, ਉਹਨਾਂ ਵੱਲੋਂ ਇਹ ਖੁਦ ਆਪਦੇ ਹੱਥ 'ਚ ਕਮਾਂਡ ਲਈ ਗਈ। ਉਹਨਾਂ ਨੇ ਮੀਟਿੰਗ ਕੀਤੀ ਹੈ ਪੁਲਿਸ ਅਧਿਕਾਰੀਆਂ ਨਾਲ। ਤੁਸੀਂ ਵੇਖੋ ਵੀ ਜਿਹੜਾ ਪੁਲਿਸ ਦਾ ਐਸਐਸਪੀ ਹੁੰਦਾ ਤੇ ਜਿਹੜਾ ਆਰਮੀ ਦਾ ਕਰਨਲ ਹੁੰਦਾ, ਉਹ ਕਰਨਲ ਡੀਆਈਜੀ ਰੈਂਕ ਦੇ ਬਰਾਬਰ ਹੁੰਦਾ। ਕਰਨਲ ਜਿਹੜਾ ਹੈ ਉਹ 33ਵੇਂ ਰੈਂਕ ਦੇ ਵਿੱਚ ਆਉਂਦਾ ਸੀਨੀਅਰਟੀ ਵਾਈਜ਼, ਤੇ ਜਿਹੜਾ ਐਸਐਸਪੀ ਹੁੰਦਾ 40ਵੇਂ ਰੈਂਕ ਦੇ ਵਿੱਚ ਆਉਂਦਾ। ਆਪਦੇ ਤੋਂ ਵੀ ਸੀਨੀਅਰ ਅਧਿਕਾਰੀ ਹੈ ਤੁਹਾਡਾ, ਤੁਸੀਂ ਉਸ ਦੇ ਪ੍ਰਤੀ ਕਿੰਨੀ ਕੁ ਸ਼ਰਧਾ ਰੱਖਦੇ ਹੋ? ਇੱਕ ਆਰਮੀ ਦੇ ਵਿੱਚ ਉਹ ਬੰਦਾ ਆਪਦਾ ਸੇਵਾ ਕਰ ਰਿਹਾ, ਸਰਹੱਦਾਂ ਦੀ ਰਾਖੀ ਕਰ ਰਿਹਾ, ਤੁਸੀਂ ਉਸ ਦੇ ਪ੍ਰਤੀ ਕੋਈ ਵੀ ਤੁਹਾਡੇ ਅੰਦਰ ਸੰਵੇਦਨਾ ਨਹੀਂ ਹੈ ਵੀ ਤੁਸੀਂ ਆਪਦੇ ਮੁਲਾਜ਼ਮਾਂ ਨੂੰ ਦੇਖੋ। ਹਰ ਵਰਦੀਧਾਰੀ ਦੀ ਇੱਜ਼ਤ ਕਰਨਾ, ਚਾਹੇ ਉਹ ਪੰਜਾਬ ਪੁਲਿਸ ਹੈ, ਚਾਹੇ ਆਰਮੀ ਹੈ ਜਾਂ ਕੋਈ ਵੀ, ਇਹ ਸਾਡਾ ਫਰਜ਼ ਹੈ ਹਰ ਨਾਗਰਿਕ ਦਾ ਵੀ ਤੇ ਸੈਨਾ ਦਾ ਵੀ ਤੇ ਪੁਲਿਸ ਦਾ ਵੀ। ਪਰ ਉਸ ਦੇ ਨਾਲ ਹੀ ਦੂਜੇ ਵਰਦੀਧਾਰੀ ਦੀ ਇੱਜ਼ਤ ਕਰਨਾ ਵੀ ਜ਼ਰੂਰੀ ਹੈ। ਮੈਂ ਪੰਜਾਬ ਪੁਲਿਸ ਕਿਹੜਾ ਗਲਤ ਨਹੀਂ ਹੁੰਦੇ, ਪੰਜਾਬ ਗਲਤ ਹਰ ਥਾਂ ਤੇ ਹੋ ਸਕਦੇ ਆ। ਇਹ ਤਾਂ ਅਸੀਂ ਇਹ ਨਹੀਂ ਕਹਿੰਦੇ ਵੀ ਸਾਰੀ ਆਰਮੀ ਬਹੁਤ ਵਧੀਆ ਹੈ, ਸਾਰੀ ਪੁਲਿਸ ਬਹੁਤ ਵਧੀਆ, ਕੋਈ ਵਿੱਚ ਇੱਕ ਅੱਧਾ ਦੁੱਕਾ ਅਨਸਰ ਗਲਤ ਹੋ ਸਕਦੇ ਆ, ਪਰ ਜੇ ਆਪਾਂ 2-4% ਨੂੰ ਛੱਡ ਕੇ 98% ਸਹੀ ਨੇ ਤਾਂ ਸਾਰਿਆਂ ਨੂੰ ਇੱਕੋ ਬਾਟੇ 'ਚ ਤਾਂ ਨਹੀਂ ਨਾ ਲੈ ਸਕਦੇ। ਸੋ ਪੰਜਾਬ ਪੁਲਿਸ ਨੂੰ ਇਹ ਚਾਹੀਦਾ ਹੈ ਵੀ ਇਸ ਤੇ ਤੁਰੰਤ ਕਾਰਵਾਈ ਕਰੇ। ਆਪਦੇ ਜਿਹੜੇ ਮੁਲਾਜ਼ਮ ਆ, ਉਹ ਜਦੋਂ ਕਿ ਆਇਡੈਂਟੀਫਾਈ ਨੇ, ਉਹ ਤਾਂ ਪਤਾ ਹੀ ਨਹੀਂ ਕਿਹੜੇ ਮੁਲਾਜ਼ਮ ਨੇ, ਉਹਨਾਂ ਨੂੰ ਤੁਰੰਤ ਅੰਦਰ ਕਰੇ, ਉਹਨਾਂ ਨੂੰ ਕਾਰਵਾਈ ਕਰੇ। ਦੂਜਾ ਸਰਕਾਰ ਦੀ ਗੱਲ ਤੁਸੀਂ ਕੀਤੀ ਹੈ, ਭਗਵੰਤ ਮਾਨ ਜੀ ਤਾਂ ਬੜੇ ਵਧੀਆ ਕਰਦੇ ਨੇ ਜੀ, ਅਸੀਂ ਜਦੋਂ ਕੋਈ ਸ਼ਹੀਦ ਸੈਨਿਕ ਹੋ ਜਾਂਦਾ ਤਾਂ ਕਰੋੜ ਰੁਪਈਆ ਦਿੰਦੇ ਹਾਂ, ਅਸੀਂ ਇਹ ਕਰਦੇ ਹਾਂ। ਅੱਜ ਉਹਨਾਂ ਦੀ ਸੰਵੇਦਨਾ ਕਿੱਥੇ? ਅੱਜ ਇੰਨੇ ਦਿਨ ਹੋ ਗਏ, 13 ਤਰੀਕ ਤੋਂ ਅੱਜ 20 ਤਰੀਕ ਹੋ ਚੱਲੀ ਹੈ, 19 ਤਰੀਕ ਹੋ ਗਈ, ਉਹਨਾਂ ਦੀ ਸੰਵੇਦਨਾ ਕਿੱਥੇ? ਕੀ ਉਹ ਆਪਦੀ ਪੁਲਿਸ ਨੂੰ ਨਹੀਂ ਕਹਿ ਸਕਦੇ ਵੀ ਭਾਈ ਇਸ ਤੇ ਕਾਰਵਾਈ ਕਰੋ, ਇੱਕ ਸਾਡੇ ਫੌਜੀ ਦਾ ਸਵਾਲ ਹੈ, ਫੌਜੀ ਦੀ ਇੱਜ਼ਤ ਹੈ? ਮਤਲਬ ਇਹ ਸਭ ਤੋਂ ਵੱਡੀ ਸਰਕਾਰ ਦੀ ਵੀ ਨਾਕਾਮੀ ਹੈ। ਇਸ ਦੇ ਵਿੱਚ ਸਰਕਾਰ ਨੂੰ, ਭਗਵੰਤ ਮਾਨ ਨੂੰ ਤੁਰੰਤ ਐਕਸ਼ਨ ਆਉਣਾ ਚਾਹੀਦਾ ਸੀ। ਆਹ ਪਿੱਛੇ ਜਿਹੇ ਇੱਕ ਟੀਵੀ ਕਲਾਕਾਰ ਸੁਨੰਦਾ ਸ਼ਰਮਾ ਦਾ ਕੇਸ ਆਇਆ, ਕਿੱਡੀ ਜਲਦੀ ਇਹਨਾਂ ਨੇ ਐਕਸ਼ਨ ਕੀਤਾ ਉਹਦੇ ਤੇ। ਅੱਜ ਉਹਨਾਂ ਦੀ ਸੰਵੇਦਨਾ ਕਿੱਥੇ ਹੈ? ਅੱਜ ਇੱਕ ਆਰਮੀ ਵਾਲਾ, ਇੱਕ ਵਰਦੀਧਾਰੀ ਅਫਸਰ, ਕਮਿਸ਼ਨਡ ਅਫਸਰ, ਕਲਾਸ 1 ਅਫਸਰ ਤੇ ਐਡੇ ਵੱਡੀ ਗੱਲ ਹੋ ਜਾਂਦੀ ਹੈ ਤੇ ਸਰਕਾਰ ਸੁੱਤੀ ਪਈ, ਕੋਈ ਬਿਆਨ ਨਹੀਂ ਆ ਰਿਹਾ।
ਤੁਸੀਂ ਸੁਨੰਦਾ ਸ਼ਰਮਾ ਦੀ ਗੱਲ ਕੀਤੀ, ਕਿਉਂਕਿ ਭਗਵੰਤ ਮਾਨ ਸਾਹਿਬ ਤਾਂ ਆਪ ਇੱਕ ਐਕਟਰ ਆ, ਉਹਨਾਂ ਨੂੰ ਐਕਟਰਾਂ ਦਾ, ਕਲਾਕਾਰਾਂ ਦਾ ਦੁੱਖ ਆ, ਤੇ ਜਿੱਥੇ ਕਰਨਲ ਸਾਹਿਬ ਤੇ ਇਹ ਜਿਹੜਾ ਅਤਿਆਚਾਰ ਹੋਇਆ, ਉਹਨਾਂ ਨੂੰ ਇਹ ਨਜ਼ਰ ਨਹੀਂ ਆਇਆ।
ਉਹੀ ਗੱਲ ਮੈਂ ਕਹਿ ਰਿਹਾ ਨਾ ਵੀ ਉਹ ਚਲੋ ਉਹ ਇੱਕ ਅਲੱਗ ਮੈਟਰ ਹੈ ਵੀ ਉਹਨਾਂ ਦਾ ਠੀਕ ਹੈ, ਫੀਲਡ ਦੀ ਉਹ ਹੈ, ਕਲਾਕਾਰ ਹੈ, ਉਹਨਾਂ ਨੂੰ ਕਲਾਕਾਰ ਦੇ ਪ੍ਰਤੀ ਸੰਵੇਦਨਾ ਹੈ, ਪਰ ਫੌਜ ਦੇ ਪ੍ਰਤੀ ਤਾਂ ਹਰ ਬੰਦਾ ਹੀ ਬਹੁਤ ਸ਼ਰਧਾ ਰੱਖਦਾ। ਤੁਸੀਂ ਵੀ ਅੱਜ ਸਮਾਂ ਕੱਢ ਕੇ ਆਏ ਹੋ ਸਿਰਫ ਇਸ ਕਰਕੇ ਵੀ ਤੁਹਾਡਾ ਫੌਜ ਦੇ ਪ੍ਰਤੀ ਕੋਈ ਸਤਿਕਾਰ ਹੈ, ਤੁਸੀਂ ਫੌਜੀਆਂ ਨੂੰ ਪਿਆਰ ਕਰਦੇ ਹੋ, ਤੇ ਸਰਕਾਰ ਦਾ ਤਾਂ ਫਰਜ਼ ਹੀ ਹੁੰਦਾ ਉਹ ਪਿਆਰ ਕਰੇ ਜਾਂ ਸਤਿਕਾਰ ਕਰੇ, ਕਿ ਮੁੱਖ ਮੰਤਰੀ ਦਾ ਫਰਜ਼ ਹੁੰਦਾ ਹੈ ਕਿ ਫੌਜੀਆਂ ਨੂੰ ਆਪਦੇ ਜਿਹੜੇ ਸੂਬੇ ਦੇ ਵਿੱਚ ਕੋਈ ਵੀ ਦਿੱਕਤ ਆਉਂਦੀ ਹੈ, ਈਵਨ ਸਰਵਿੰਗ ਫੌਜੀ ਤਾਂ ਚਲੋ ਬਹੁਤ ਵੱਡੀ ਗੱਲ ਹੈ, ਜਿਹੜੇ ਸਾਬਕਾ ਫੌਜੀ ਅਸੀਂ ਰਿਟਾਇਰ ਹੋ ਕੇ ਆਏ ਹਾਂ, ਸਾਡੀ ਵੀ ਸੁਰੱਖਿਆ ਲਈ ਜ਼ਿੰਮੇਵਾਰੀ ਪੰਜਾਬ ਸਰਕਾਰ ਹੈ। ਜੇ ਸਾਨੂੰ ਕੋਈ ਵੀ ਦਿੱਕਤ ਆਉਂਦੀ ਹੈ, ਅਸੀਂ ਸਰਕਾਰ ਨੂੰ ਸਿੱਧਾ ਸੰਪਰਕ ਕਰਦੇ ਹਾਂ, ਪੁਲਿਸ ਦਾ ਫਰਜ਼ ਹੈ ਸਾਡੀ ਰਾਖੀ ਕਰਨਾ, ਪਰ ਨਹੀਂ ਜੀ, ਇੱਥੇ ਕੋਈ ਸੁਣਵਾਈ ਨਹੀਂ ਹੈ।
ਤੇ ਬਾਠ ਸਾਹਿਬ ਦੀ ਮਿਸਿਜ ਵੱਲੋਂ ਕਿਹਾ ਗਿਆ ਕਿ ਜਿਹੜੇ ਪੰਜਾਬ ਪੁਲਿਸ ਦੇ ਜਵਾਨ ਉਸ ਟਾਈਮ ਉਹਨਾਂ ਨੇ ਕੁੱਟਮਾਰ ਕੀਤੀ, ਉਹ ਕਹਿੰਦੇ ਵੀ ਅਸੀਂ ਇਨਕਾਊਂਟਰ ਕਰਕੇ ਆਏ ਹਾਂ ਤੇ ਉਹਨਾਂ ਦਾ ਆਇਡੈਂਟੀ ਕਾਰਡ ਖੋਹ ਲਿਆ, ਕਹਿੰਦੇ ਆਇਡੈਂਟੀ ਕਾਰਡ ਲੈ ਜਾਓ, ਜੇ ਤੁਸੀਂ ਸੁਬਾਹ ਤੱਕ ਬਚੇ ਨਹੀਂ ਤਾਂ ਦੂਜਾ ਐਨਕਾਊਂਟਰ ਤੁਹਾਡਾ ਵੀ ਹੋ ਸਕਦਾ। ਵੇਖੋ, ਐਡੀ ਗੱਲ ਇੱਕ ਕਰਨਲ ਸਾਹਿਬ ਦੇ ਕਹਿਣੀ, ਉਹਨਾਂ ਦਾ ਬੇਟਾ ਨਾਲ ਹੈ ਤੇ
ਉਹੀ ਗੱਲ ਹੈ ਨਾ ਵੀ ਪੰਜਾਬ ਪੁਲਿਸ ਦਾ ਤਾਂ ਕਹਾਣੀਆਂ ਬਣਾਉਣ ਦੇ ਵਿੱਚ ਰਿਕਾਰਡ ਹੈ ਅੱਜ ਤੱਕ। ਪੰਜਾਬ ਪੁਲਿਸ ਨੇ ਕਿਸੇ ਵੀ ਨਿਰਦੋਸ਼ ਨੂੰ ਜੋ ਫਸਾਉਣਾ ਹੁੰਦਾ, ਕਿਸੇ ਵੀ ਕਰਨਾ ਹੁੰਦਾ ਤਾਂ ਕਿਸ ਤਰ੍ਹਾਂ ਦੀਆਂ ਕਹਾਣੀਆਂ ਬਣਾਈ ਜਾਂਦੀਆਂ, ਤੁਸੀਂ ਖੁਦ ਆਪ ਹੀ ਦੱਸਤਾ ਵੀ ਉਹਨਾਂ ਨੇ ਕਿਸ ਤਰ੍ਹਾਂ ਦੀ ਕਹਾਣੀ ਬਣਾਈ ਹੈ। ਇੱਕ ਆਰਮੀ ਕਰਨਲ ਨੂੰ ਕੀ ਲੋੜ ਹੈ ਉਹਨਾਂ ਦੇ ਐਨਕਾਊਂਟਰ ਦੇ ਵਿੱਚ ਦਖਲ ਦੇਣ ਦੀ ਜਾਂ ਕਿਸੇ ਵੀ ਤਰ੍ਹਾਂ ਦਾ ਕਰਨ ਦੀ? ਉਹ ਤਾਂ ਆਪਦੀ ਡਿਊਟੀ ਤੋਂ ਬਾਹਰ ਆਪਦੇ ਪਰਿਵਾਰ ਲਈ ਮਸਾਂ ਸਮਾਂ ਕੱਢਦਾ। ਉਹ ਪਟਿਆਲਾ ਦੇ ਵਿੱਚ ਉਸ ਟਾਈਮ ਗਏ, ਆਪਦੇ ਪਰਿਵਾਰਕ ਜ਼ਿੰਮੇਵਾਰੀਆਂ ਦੇ ਪ੍ਰਤੀ ਜੋ ਕੋਈ ਉਹਨਾਂ ਨੇ ਘਰ ਦੀ ਜ਼ਰੂਰਤਾਂ ਹੁੰਦੀਆਂ ਉਹ ਲੈਣ ਲਈ ਉੱਥੇ ਬਾਹਰ ਗਏ। ਉਹਨਾਂ ਨੂੰ ਹੋਰ ਕੀ ਲੋੜ ਸੀ ਉੱਥੇ ਜਾ ਕੇ ਪੁਲਿਸ ਵਾਲਿਆਂ ਨਾਲ ਇਸ ਤਰ੍ਹਾਂ ਦੀ ਕੋਈ ਖਹਿਬਾਜ਼ੀ ਕਰਨ ਦੀ ਜਾਂ ਕੋਈ ਉਹਨਾਂ ਦੇ ਨਾਲ ਆਰਗੂਮੈਂਟ ਕਰਨ ਦੀ?
ਕੱਲ ਕਰਨਲ ਸਾਹਿਬ ਦੀ ਮਿਸਿਜ ਆਪਣੇ ਸੀਨੀਅਰ ਪੁਲਿਸ ਅਫਸਰ ਨੂੰ ਮਿਲਣ ਗਏ ਤੇ ਉਹਨਾਂ ਨੂੰ ਪਹਿਲਾਂ ਵੇਟਿੰਗ ਕੀਤੀ ਤੇ ਬਾਅਦ ਚ ਉਹਨਾਂ ਨੂੰ ਕਿਤੇ ਜਾਣਾ ਪੈ ਗਿਆ ਤੇ ਉਹਨਾਂ ਨੇ ਕਹਿੰਦੇ ਤੁਸੀਂ ਵੇਟ ਕਰੋ। ਲੱਗਦਾ ਵੀ ਕਰਨਲ ਸਾਹਿਬ ਨੂੰ ਇਨਸਾਫ ਮਿਲੂਗਾ?
ਇਨਸਾਫ ਤਾਂ ਦੇਖੋ ਹਾਲੇ ਹਰ ਜਿਹੜਾ ਫੌਜੀ ਆ ਉਹ ਸਿਰਫ ਸਰਕਾਰਾਂ ਤੇ ਤੇ ਪੁਲਿਸ ਦੇ ਸੀਨੀਅਰ ਅਧਿਕਾਰੀ, ਕਿਉਂਕਿ ਸਾਡੇ ਵੀ ਸੀਨੀਅਰ ਅਫਸਰ ਇਸ ਦੇ ਵਿੱਚ ਇਨਵੋਲਵ ਨੇ, ਉਧਰ ਦੇਖ ਰਿਹਾ। ਜੇ ਨਾ ਹੋਊਗਾ ਤਾਂ ਅਸੀਂ ਸਾਬਕਾ ਫੌਜੀ ਸੜਕਾਂ ਤੇ ਉਤਰਾਂਗੇ। ਸਰਕਾਰਾਂ ਦੀ ਤਾਂ ਅਸੀਂ ਐਸੀ ਤੈਸੀ ਕਰ ਦਿਆਂਗੇ ਜੇ ਨਾ ਇਨਸਾਫ ਦੇਣਗੇ। ਫੌਜ ਕੋਲ ਬਹੁਤ ਜ਼ਿਆਦਾ ਪਾਵਰ ਹੁੰਦੀ ਹੈ। ਫੌਜ ਜੇ ਆਪਦੀ ਆਈ ਤੇ ਆ ਜਾਏ, ਜਨਰਲ ਸਾਹਿਬ ਨੂੰ ਇੱਕ ਵਾਰੀ ਵੀ ਉਹਨਾਂ ਨੂੰ ਲੱਗ ਗਿਆ ਨਾ ਵੀ ਇਹ ਸਾਡੇ ਨਾਲ ਨਹੀਂ ਕਰ ਰਹੇ ਸਹੀ, ਤਾਂ ਫੌਜ ਤਾਂ ਇਹਨਾਂ ਨੂੰ ਸਾਰਿਆਂ ਨੂੰ ਚੱਕ ਕੇ ਲਿਆ ਸਕਦੀ ਹੈ। ਫੌਜ ਦਾ ਕੀ ਕਰ ਲੈਣਗੇ? ਫੌਜ ਕੋਲ ਸਾਰੇ ਅਧਿਕਾਰ ਹੁੰਦੇ ਆ, ਪਰ ਫਿਰ ਵੀ ਫੌਜੀ ਨੂੰ ਕਿਉਂਕਿ ਸਤਿਕਾਰ ਕਰਨਾ ਸਿਖਾਇਆ ਜਾਂਦਾ, ਫੌਜੀ ਦੇ ਦਿਲ ਦੇ ਵਿੱਚ ਦੇਸ਼ ਪ੍ਰਤੀ ਇੱਕ ਦੇਸ਼ ਪ੍ਰੇਮ ਦੀ ਭਾਵਨਾ ਭਰੀ ਜਾਂਦੀ ਹੈ ਜਦੋਂ ਟ੍ਰੇਨਿੰਗ ਦੇ ਵਿੱਚ ਜਾਂਦਾ, ਉਹ ਕਦੀ ਵੀ ਇਸ ਤਰ੍ਹਾਂ ਦਾ ਐਕਟ ਨਹੀਂ ਕਰ ਸਕਦਾ ਜਿਹੜਾ ਗੈਰ ਕਾਨੂੰਨੀ ਹੈ, ਕਿਉਂਕਿ ਆਪਣੇ ਕਾਨੂੰਨ ਦੇ ਵਿੱਚ ਸਾਰਿਆਂ ਦੇ ਲਈ ਅਧਿਕਾਰ ਨੇ। ਆਪਾਂ ਨੂੰ ਜੇ ਕੋਈ ਗਲਤ ਕਰਦਾ ਹੈ, ਚਾਹੇ ਉਹ ਫੌਜੀ ਵੀ ਗਲਤ ਕਰਦਾ, ਤਾਂ ਉਹਦੇ ਲਈ ਕਾਨੂੰਨ ਹੈ, ਕਾਨੂੰਨ ਅਨੁਸਾਰ ਉਹਦੇ ਤੇ ਜੇ ਮੰਨ ਲਓ ਕਰਨਲ ਬਾਠ ਸਾਹਿਬ ਪੰਜਾਬ ਪੁਲਿਸ ਕਹਿੰਦੀ ਉਹਨਾਂ ਨੇ ਕੁਝ ਗਲਤ ਕੀਤਾ, ਤਾਂ ਉਹਦੇ ਲਈ ਕਾਨੂੰਨ ਤਾਂ ਸੀ ਨਾ, ਤੁਸੀਂ ਕਾਨੂੰਨ ਅਨੁਸਾਰ ਕਾਰਵਾਈ ਕਰਦੇ।
ਚਲਾਨ ਕੀਤਾ ਜਾ ਸਕਦਾ ਸੀ, ਪਰਚਾ ਕੀਤਾ ਜਾ ਸਕਦਾ ਸੀ।
ਉਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕਰਕੇ ਤਸ਼ੱਦਦ ਕਰਨਾ ਇਹ ਕਿੱਥੋਂ ਦਾ ਇਨਸਾਫ ਹੈ?
ਤੇ ਹਰਪ੍ਰੀਤ ਜੀ, ਗੱਲ ਕਰੀਏ ਜਿਹੜੇ ਸਾਡੇ ਆਰਮੀ ਅਫੀਸਰ ਆ, ਉਹਨਾਂ ਦੇ ਪ੍ਰਤੀ ਨਾ ਹਰੇਕ ਛੋਟੇ ਤੋਂ ਵੱਡੇ ਦੇ ਦਿਲ ਦੇ ਵਿੱਚ ਉਹਨਾਂ ਪ੍ਰਤੀ ਇੱਕ ਭਾਵਨਾ ਹੁੰਦੀ ਹੈ ਤੇ ਇਸ ਗੱਲ ਨਾਲ ਇੱਕ ਪੰਜਾਬ ਸਰਕਾਰ ਦਾ ਐਕਸ਼ਨ ਨਾ ਲੈਣਾ, ਇਹਨੇ ਆਮ ਲੋਕਾਂ ਦੇ ਮਨਾਂ 'ਚ ਠੇਸ ਪਹੁੰਚਾਈ ਹੈ ਤੇ ਇਸ ਨਾਲ ਆਮ ਆਦਮੀ ਪਾਰਟੀ ਸਰਕਾਰ ਭਗਵੰਤ ਮਾਨ ਸਾਹਿਬ ਦਾ ਵੀ ਜਿਹੜਾ ਚਿਹਰਾ ਸਾਹਮਣੇ ਆਉਂਦਾ ਤੇ ਇਹ ਨਾਲ ਆਮ ਆਦਮੀ ਪਾਰਟੀ ਦੇ ਗ੍ਰਾਫ ਨੂੰ ਵੀ ਅਸਰ ਪੈਂਦਾ, ਕਿਉਂਕਿ 2027 ਦੀ ਇਲੈਕਸ਼ਨ ਵੀ ਆ ਰਿਹਾ ਹੈ।
ਇਹ ਜਿਵੇਂ ਜਿਵੇਂ ਸਰਕਾਰ ਇਸ ਮਾਮਲੇ ਨੂੰ ਲਟਕਾ ਰਹੀ ਹੈ, ਉੱਥੋਂ ਉਹਨਾਂ ਦੀ ਮਨਸ਼ਾ ਸਾਫ਼ ਜ਼ਾਹਰ ਹੋ ਰਹੀ ਹੈ। ਲੋਕਾਂ ਦੇ ਵਿੱਚ ਉਹਨਾਂ ਦਾ ਆਦਰ ਹੋਰ ਘਟਦਾ ਜਾ ਰਿਹਾ। ਪਹਿਲਾਂ ਹੀ ਇਹ ਸਰਕਾਰ ਨੇ 3 ਸਾਲ ਕੋਈ ਕੰਮ ਨਹੀਂ ਕੀਤਾ। 3 ਸਾਲ ਪੰਜਾਬ ਸਰਕਾਰ ਨੇ ਕੋਈ ਲੋਕਾਂ ਦੇ ਮੁੱਦੇ ਸੀ ਜਿਹੜੇ, ਲੋਕਾਂ ਦੀਆਂ ਜਿਹੜੀਆਂ ਗੱਲਾਂ ਨੂੰ ਲੈ ਕੇ ਉਹ ਸਰਕਾਰ ਦੇ ਵਿੱਚ ਆਏ ਸੀ, ਜੋ ਉਹਨਾਂ ਨੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦਾ ਪੂਰਾ ਨਹੀਂ ਕੀਤਾ ਗਿਆ। ਹੁਣ ਇਹੋ ਜਿਹਾ ਮੁੱਦਾ ਜੋ ਦੇਸ਼ ਦੀ ਸਭ ਤੋਂ ਵੱਡੀ ਸੈਨਾ ਥਲ ਸੈਨਾ ਨਾਲ, ਮੈਂ ਵਾਯੂ ਸੈਨਾ ਤੋਂ ਰਿਟਾਇਰ ਹਾਂ, ਜਲ ਸੈਨਾ, ਇਹ ਸਭ ਤੋਂ ਵੱਡੀ ਸੈਨਾ ਹੈ ਸਾਡੀ ਥਲ ਸੈਨਾ, ਜੋ ਸਰਹੱਦਾਂ ਤੇ ਰਾਖੀ ਕਰਦੀ ਹੈ। ਦੇਖੋ, ਤੁਸੀਂ ਆਮ ਵੇਖਦੇ ਹੋ ਵੀਡੀਓ, ਕਿੰਨੇ ਔਖੇ ਹਾਲਾਤਾਂ ਦੇ ਵਿੱਚ, ਪਹਾੜਾਂ ਦੇ ਵਿੱਚ, ਬਰਫ਼ ਦੇ ਪਿੱਛੇ ਜਿਹੇ ਬਰਫ਼ ਦੇ ਢਿੱਗਾ ਡਿੱਗਣ ਨਾਲ ਕਿੰਨੇ ਸਾਡੇ 10 ਸੈਨਿਕ ਮਾਰੇ ਗਏ। ਸੋ ਉਹਨਾਂ ਦੀ ਇਹ ਗੱਲ ਤਾਂ ਬਹੁਤ ਛੋਟੀ ਜਿਹੀ ਹੈ, ਕੋਈ ਬਹੁਤ ਵੱਡਾ ਮੁੱਦਾ ਨਹੀਂ ਹੈਗਾ ਜਿਸ ਤੇ ਸਰਕਾਰ ਐਕਸ਼ਨ ਨਹੀਂ ਕਰਦੀ। ਜੇ ਤਾਂ ਹੋਵੇ ਨਾ ਵੀ ਇੱਕ ਕਰਨਲ ਸਾਹਿਬ ਪੰਜਾਬ ਪੁਲਿਸ ਨੇ ਜ਼ਿਆਦਤੀ ਕੀਤੀ, ਤੁਸੀਂ ਉਸ ਨੂੰ ਤੁਰੰਤ ਉਹ ਜਿਹੜੇ ਤੁਹਾਡੇ ਮੁਲਾਜ਼ਮ ਆ ਉਹਨਾਂ ਤੇ ਉਹ ਕੋਈ ਨਜਾਇਜ਼ ਤਾਂ ਮੰਗ ਨਹੀਂ ਨਾ ਕਰ ਰਹੇ, ਕਾਨੂੰਨ ਅਨੁਸਾਰ ਕਾਰਵਾਈ ਦੀ ਮੰਗ ਕਰ ਰਹੇ। ਇਹ ਤਾਂ ਨਹੀਂ ਕਹਿੰਦੇ ਵੀ ਆਰਮੀ ਨੇ ਤਾਂ ਨਹੀਂ ਕਿਹਾ ਵੀ ਉਹ ਸਾਡੇ ਹਵਾਲੇ ਕਰ ਦਿਓ, ਅਸੀਂ ਕੁੱਟਾਂਗੇ ਉਹਨਾਂ ਨੂੰ, ਇਹੋ ਜਿਹੀ ਤਾਂ ਕੋਈ ਗੱਲ ਨਹੀਂ ਕਹੀ ਜਾ। ਹਾਲੇ ਤੱਕ ਜੋ ਵੀ ਪਰਿਵਾਰ ਵੱਲੋਂ ਮੰਗ ਕੀਤੀ ਜਾ ਰਹੀ ਹੈ, ਜੀਓਸੀ ਵੱਲੋਂ ਮੰਗ ਕੀਤੀ ਜਾ ਰਹੀ ਹੈ, ਇਹੀ ਪੰਜਾਬ ਪੁਲਿਸ ਨੂੰ ਕਿਹਾ ਜਾ ਰਿਹਾ ਵੀ ਜਿਹੜੇ ਮੁਲਾਜ਼ਮ ਇਸ ਦੇ ਵਿੱਚ ਇਨਵੋਲਵ ਨੇ ਉਹਨਾਂ ਤੇ ਐਫਆਈਆਰ ਕਰ ਦਿਓ। ਤੇ ਇਸ ਦੇ ਲਈ ਸਰਕਾਰ ਨੂੰ ਤਾਂ ਤੁਰੰਤ ਐਕਸ਼ਨ ਚ ਆਉਣਾ ਚਾਹੀਦਾ, ਭਗਵੰਤ ਮਾਨ ਸਾਹਿਬ ਨੂੰ, ਵੀ ਹਾਂ ਵੀ ਇੰਨੇ ਲੋਕਾਂ ਦੀ ਭਾਵਨਾ ਜੁੜੀ ਹੈ ਦੇਸ਼ ਦੇ ਪ੍ਰਤੀ, ਦੇਸ਼ ਦੀ ਸੈਨਾ ਦੇ ਪ੍ਰਤੀ, ਉਸ ਤੇ ਕਾਰਵਾਈ ਕੀਤੀ ਜਾਵੇ। ਇਸ ਦੇ ਨਾਲ ਸਰਕਾਰ ਦਾ ਗ੍ਰਾਫ ਡਿੱਗੇਗਾ। 27 ਦੇ ਵਿੱਚ ਵੈਸੇ ਵੀ ਇਹਨਾਂ ਨੇ ਨਹੀਂ ਆਉਣਾ ਤੇ ਇਹਨਾਂ ਹਰਕਤਾਂ ਨਾਲ ਹੋਰ ਆਪਦੇ ਆਪ ਨੂੰ ਡੇਗ ਰਹੇ ਆ। ਬਸ ਇਸ ਤੋਂ ਵੱਧ ਮੈਂ ਕੀ ਕਹਿ
ਧੰਨਵਾਦ ਜੀ ਸਾਨੂੰ ਸਮਾਂ ਦੇਣ ਵਾਸਤੇ।
ਧੰਨਵਾਦ ਜੀ ਪਵਨ ਜੀ, ਬਹੁਤ ਬਹੁਤ ਧੰਨਵਾਦ।
ਅਗਲੀ ਅਪਡੇਟ ਲਈ ਮਿਲਦੇ ਹਾਂ। ਧੰਨਵਾਦ।